ਲਓ ਜੀ ਭਰਾ, ਤੁਹਾਨੂੰ ਫੇਰ ਮਿਲ ਗਿਆ ਅੱਜ। ਭਰਾ, ਮੈਨੂੰ ਪਤਾ ਲੱਗਾ ਕੱਲ੍ਹ ਤੈਨੂੰ ਬੰਦੇ ਪੈ ਗਏ ਜੀ।
ਬੰਦੇ ਯਾਰ ਭਾਜੀ ਪੈ ਗਏ। ਕੱਲ੍ਹ ਮੈਂ ਇਕੱਲਾ ਤੁਰਿਆ ਜਾਂਦਾ ਸੀਗਾ ਇੱਧਰ ਨੂੰ ਕਠਾਰ ਵੱਲ ਨੂੰ, ਹੈ ਨਾ, ਰਾਤ ਨੂੰ ਘੁੰਮਣ ਜਾਣ ਲੱਗਾ ਸੀਗਾ। ਟਾਈਮ ਹੋਇਆ ਸੀਗਾ, ਇੰਨਾ ਕੁ ਹੋਇਆ ਸੀਗਾ, 8:30 ਵੱਜੇ ਸੀਗੇ ਭਾਜੀ। ਬੰਦੇ ਆਏ ਮੋਟਰਸਾਈਕਲ ਤੇ, ਰੁਕ ਗਏ ਮੇਰੇ ਕੋਲ ਆ ਕੇ, ਕਹਿੰਦੇ ਜੋ ਹੈਗਾ ਤੂੰ ਕੱਢ ਦੇ। ਮੈਂ ਕਿਹਾ ਭਾਜੀ ਮੇਰੇ ਤੋਂ ਹੈ ਹੀ ਨਹੀਂ। ਫੇਰ ਮੈਂ ਦੌੜ ਗਿਆ ਭਾਜੀ ਉੱਥੋਂ। ਮੈਂ ਉਹਨਾਂ ਨੂੰ ਜਾਂਦਾ ਜਾਂਦਾ ਇੱਕ ਗੱਲ ਕਹਿ ਗਿਆ। ਮੈਂ ਕਿਹਾ ਜੇ ਮਾਂ ਦੇ ਪੁੱਤ ਆ ਨਾ, ਕੱਲ੍ਹ ਨੂੰ ਇਹੀ ਟਾਈਮ ਤੇ ਆ ਜਿਓ।
ਭਾਈ ਆਹ ਕੀ ਆ, ਆਹ ਕੀ ਆ? ਆਹ ਤਿੱਖਾ ਤਿੱਖਾ ਜਿਹਾ ਕੀ ਆ? ਭਾਈ ਦੱਬ ਨਾ ਲਾਇਆ?
ਹਾਂਜੀ, ਹਾਂਜੀ।
ਭਾਈ ਦਿਖਾਈਂ ਯਾਰ, ਦੱਬ ਨਾ ਲਾਇਆ ਪਰ ਉਹ ਤੁਹਾਡੀ ਭੈਣ।
ਇਹਨਾਂ ਸਿਰ ਖੁੱਲ੍ਹਦੇ ਭਾਜੀ ਇਹਨਾਂ ਨਾਲ।
ਓ ਭਾਜੀ ਆ ਗਈ।
ਭਾਜੀ ਇਹਨਾਂ ਨਾਲ ਉਹਦੇ ਨਾਲ ਦੇ ਨਟ ਕੱਸਣੇ ਜਿਹੜੇ ਢਿੱਲੇ ਹੋਏ ਆ ਨਾ, ਆਹ ਲਾ ਲਓ, ਬਸ ਆਉਣ ਵਾਲੇ ਹੀ ਆ ਉਹ ਵੀ। ਮੈਂ ਉਹਨਾਂ ਦੀ ਵੇਟ ਕਰਦਾ ਪਿਆ ਇੱਥੇ ਬੈਠਾ ਉਦੋਂ ਦਾ।
ਠੀਕ ਆ।
ਮੈਂ 8 ਵਜੇ ਦਾ ਆਇਆ ਆ ਭਾਜੀ। ਹੈਂ। ਮੈਂ ਕਿਹਾ ਅੱਜ ਆ ਲੈਣ ਦੋ ਇਹਨਾਂ ਦਾ, ਅੱਜ ਬਰਾਂਡਾ ਬਣਾਉਣਾ ਈ।
ਇਹ ਲਿਆ ਕਿੱਥੋਂ, ਕੱਟਾ ਕਿੱਥੋਂ ਲਿਆ ਇਹ?
ਇਹ ਕੱਟਾ ਭਾਜੀ ਜਲੰਧਰੋਂ ਲਿਆਂਦਾ ਸੀਗਾ।
ਲਾਇਸੈਂਸ ਹੈਗਾ?
ਲਾਇਸੈਂਸ ਭਾਜੀ, ਹਾਂਜੀ।
ਹੈਗਾ?
ਹੈਗਾ, ਹੈਗਾ ਭਾਜੀ।
ਲਿਆ ਕਿੰਨੇ ਦਾ?
ਇਹ ਲਿਆ ਭਾਜੀ 250 ਦਾ ਲਿਆ।
ਠੀਕ ਆ। ਆਹ ਦੇਖ ਲਓ, ਸਾਡੇ ਭਰਾ ਨੇ ਲੈ ਲਿਆ ਅਸਲਾ ਤੇ ਥੋੜ੍ਹਾ ਧਿਆਨ ਨਾਲ।
ਬਚ ਕੇ ਰਹਿਓ ਮੇਰੇ ਤੋਂ,
ਬਚ ਕੇ ਰਹਿਣਾ ਸਾਰਿਆਂ ਨੇ, ਬਚ ਕੇ।
ਵੱਢ ਕੇ ਰੱਖ ਦੇਣੇ ਭਾਜੀ ਮੈਂ, ਪਾੜ ਕੇ ਰੱਖ ਦੇਣੇ ਜਿਹੜਾ ਮੂਹਰੇ ਲੱਗਿਆ ਮੇਰਾ ਇਹ ਬਦਮਾਸ਼ੀ ਖਿਲਾਰਦਾ ਨਾ।
ਠੀਕ ਐ। ਹੁਣ ਚਲਾਉਣੀ ਕਿੱਦਾਂ ਇਹ?
ਏਦਾਂ ਭਾਜੀ, ਏਦਾਂ, ਇਹ ਏਦਾਂ ਚਲਾਉਣੀ।
ਭਾਈ, ਇੱਕ ਵਾਰ ਫੇਰ ਦੱਸਿਓ।
ਇੱਕ ਵਾਰੀ ਫੇਰ ਭਾਈ, ਇੱਕ ਵਾਰੀ।
ਇੱਕ ਵਾਰ ਫੇਰ ਭਾਜੀ।
ਇਹਨੂੰ ਫੜਨ ਨੂੰ ਹੈ ਨਾ, ਇਹ ਸਲਿੱਪ ਬਹੁਤ ਕਰਦਾ ਭਾਜੀ।
ਗ੍ਰਿਪ ਬਣਾਉਣੀ।
ਇਹਨੂੰ ਹੈ ਨਾ, ਇੱਥੋਂ ਏਦਾਂ ਹੱਥ ਪਾ ਕੇ ਇਹਨੂੰ ਏਦਾਂ ਫੜਨਾ ਪੈਂਦਾ ਫੇਰ।
ਇਹ ਓ ਭਾਈ ਦੇਖੀਂ, ਸਿੱਟ ਨਾ ਦਈਂ।
ਭਾਜੀ ਫੇਰ ਏਦਾਂ ਹੈ ਨਾ।
ਆਵਾਜ਼ ਆਉਂਦੀ ਗੋਲੀ ਦੀ ਏਦਾਂ।
ਗੋਲੀ ਦੀ ਏਦਾਂ ਭਾਜੀ, ਜਦੋਂ ਉਹਨਾਂ ਦੀਆਂ ਗੋਲੀਆਂ ਭਰਾਉਣੀਆਂ ਨਾ ਮੈਂ, ਸਟੀਲ ਹੀ ਸਟੀਲ ਭਰ ਦੇਣਾ ਉਹਨਾਂ ਦੀ ਬਾਡੀ 'ਚ ਭਾਜੀ।
ਅੱਛਾ, ਸਟੀਲ ਦੀਆਂ ਗੋਲੀਆਂ ਪੈਂਦੀਆਂ।
ਸਟੀਲ ਗੋਲੀ ਨਹੀਂ ਪੈਂਦੀ ਭਾਜੀ ਇਹ 'ਚ, ਬਸ ਜਿਗਰਾ ਪੈਂਦਾ ਆ। ਬਸ ਚਲਾਉਣਾ ਆਉਣਾ ਚਾਹੀਦਾ ਇਹਨੂੰ।
ਚਲ ਠੀਕ ਆ ਜੀ, ਓਕੇ।